ਉਹ ਹੁਣ ਥੋੜਾ ਜਿਹਾ ਜ਼ਿਆਦਾ ਵੀ ਹੋ ਗਿਆ, ਫਿਰ ਜ਼ਿਆਦਾ ਦੁਬਾਰਾ ਹੋ ਗਿਆ ਪਹਿਲੋਂ। ਹਾਲਾਂਕਿ ਦੂਸਰੇ ਬੰਨੇ ਆਪਾਂ ਜਿਹੜੇ ਪਈ ਤੇ ਵੀ ਤੁਸੀਂ ਦ੍ਰਿਸ਼ ਦੇ- ਦੇਖ ਸਕਦੇ ਕਿ ਉਹਨਾਂ ਤੋਂ ਦੂਰ ਰਿਹਾ ਜਾਵੇ। ਸੋ ਅੱਗੇ ਜੇਕਰ ਪੌਂਗ ਡੈਮ ਦੀ ਆਪਾਂ ਗੱਲ ਕਰਦੇ ਹਾਂ, ਛੇ ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਤੀ, ਦਸ ਵਜੇ ਦੀ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ ਤੇ ਕਰੀਬ ਕਰੀਬ ਭਰ ਚੁੱਕਾ। ਤੇ ਨਾਲ ਆਪਾਂ ਇਹ ਗੱਲ ਕਰੀਏ ਤਾਂ ਇਹਦੇ 'ਚ ਜਿਹੜਾ ਪਾਣੀ ਆ ਰਿਹਾ ਸੱਤਰ ਹਜ਼ਾਰ ਨੜਿਨਵੇਂ ਕਿਊਸਕ ਪਾਣੀ ਆ ਰਿਹਾ ਤੇ ਸਤਾਈ ਹਜ਼ਾਰ ਨੌ ਸੌ ਪਾਣੀ ਜਿਹੜਾ ਕਿਲੋਮੀਟਰ ਅੱਗੇ ਖੜੇ ਆ। ਤੇ ਦੂਸਰੀ ਸਾਈਡ ਤੇ ਇੱਥੇ ਗੱਲ ਕਰੀਏ, ਸਾਹਮਣੇ ਜਿਹੜੇ ਪਿੰਡ ਹੈਗੇ ਆ ਫੱਤੇਵਾਲਾ, ਆਲੇਵਾਲਾ, ਨੇੜੇ ਜਿਹੜਾ ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੁਹਾਡੇ ਆਪਣੇ ਚੈਨਲ Sadi Dharti Sade Lok। ਦਰਿਆਵਾਂ ਡੈਮਾਂ ਦੀ ਰਿਪੋਰਟ ਲੈ ਕੇ ਤੁਹਾਡੇ ਨਾਲ ਲਗਾਤਾਰ ਹਾਜ਼ਰ ਹੁੰਦੇ ਆ ਤੇ ਸੋ ਅੱਜ ਵੀ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ, ਦਿਨ ਸੋਮਵਾਰ। ਸੋ ਕਰੀਬ ਦਿਨ ਦੇ ਦੁਪਹਿਰ ਦੇ ਤਿੰਨ ਵੱਜ ਚੁੱਕੇ ਆ। ਸਾਰੀ ਗੱਲਬਾਤ ਕਰਾਂਗੇ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਿਪੋਰਟ, ਜੋ ਹੁਣ ਸਥਿਤੀ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਆਪਾਂ ਇੱਕ ਵਾਰੀ ਨਜ਼ਰ ਮਾਰ ਲੈਂਦੇ ਹਾਂ, ਤੁਸੀਂ ਇੱਧਰ ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਅਸੀਂ ਜਿਹੜੀ ਅਕਸਰ ਇਸ ਲੋਕੇਸ਼ਨ ਤੋਂ ਵੀਡੀਓ ਕਰਦੇ, ਥੋੜਾ ਜਿਹਾ ਫਰਕ ਜ਼ਰੂਰ ਪਿਆ ਪਾਣੀ ਦਾ, ਲੇਕਿਨ ਬਾਈ ਜੀ ਹੁਣ ਇਹ ਵੀ ਕਹਿ ਰਿਹਾ ਕਿ ਥੋੜਾ ਜਿਹਾ ਜਿਹੜਾ ਲੱਥਾ ਸੀ, ਕਾਫੀ ਪਾਣੀ ਜਿਹੜਾ ਲੱਥਾ ਸੀਗਾ। ਦੂਸਰੇ ਬੰਨੇ ਵੀ ਤੁਸੀਂ ਤਸਵੀਰਾਂ ਵੇਖ ਲਓ ਕਿ ਉਹ ਹੁਣ ਥੋੜਾ ਜਿਹਾ ਜ਼ਿਆਦਾ ਵੀ ਹੋ ਗਿਆ, ਫਿਰ ਜ਼ਿਆਦਾ ਦੁਬਾਰਾ ਹੋ ਗਿਆ ਪਹਿਲੋਂ। ਹਾਲਾਂਕਿ ਦੂਸਰੇ ਬੰਨੇ ਆਪਾਂ ਜਿਹੜੇ ਪਈ ਤੇ ਵੀ ਤੁਸੀਂ ਦ੍ਰਿਸ਼ ਦੇ- ਦੇਖ ਸਕਦੇ ਹੋ ਕਿ ਜਿਹੜਾ ਪਈ ਤੇ ਪਾਣੀ ਕਰੀਬ ਅੱਗੇ ਜਿਹੜਾ ਵੀਹ ਪੱਚੀ ਫੁੱਟ ਜਿਹੜਾ ਪਾਣੀ ਇਸ ਪਈ ਤੇ ਚਲਾ ਗਿਆ ਸੀ, ਲੇਕਿਨ ਹੁਣ ਪਾਣੀ ਫੇਰ ਬਾਈ ਜੀ ਹੁਣੀ ਦੱਸ ਰਿਹਾ ਕਿ ਥੋੜਾ ਜਿਹਾ ਪਾਣੀ ਜਿਹੜਾ ਜਿਹੜਾ ਫੇਰ ਚੜਨ ਲੱਗ ਪਿਆ ਹੈਗਾ। ਬੇੜੀ ਵੀ ਹੈਗੀ ਇੱਥੇ ਤੇ ਨਾਲ ਇੱਥੇ ਅੱਗੇ ਕਾਫੀ ਜਿਹੜੀ ਰਿਹਾਇਸ਼ ਵੀ ਹੈਗੀ ਸਾਹਮਣੇ। ਸੋ Live ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਆਲੇਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਕਰੀਬ ਦੁਪਹਿਰ ਦੇ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਦੁਪਹਿਰ ਦੇ ਤਿੰਨ ਵਜੇ ਦੀਆਂ। ਆਪਾਂ ਤੁਹਾਨੂੰ ਡੈਮਾਂ ਦੀ ਰਿਪੋਰਟ ਵੀ ਦੇ ਦਾਂਗੇ। ਨਾਲ ਇਹ ਆ ਕਿ ਜਿਹੜਾ ਆਪਾਂ ਮੋਟੀ-ਮੋਟੀ ਜੇਕਰ ਗੱਲ ਕਰਦੇ ਹਾਂ ਤੇ ਜਿਹੜੇ ਤਿੰਨੇ ਡੈਮ ਹੈਗੇ ਆ, ਭਾਵੇਂ ਪੌਂਗ ਡੈਮ ਤੇ ਭਾਵੇਂ ਭਾਖੜਾ ਡੈਮ ਤੇ ਭਾਵੇਂ ਜਿਹੜਾ ਰਾਵੀ ਨਦੀ ਤੇ ਜਿਹੜਾ ਡੈਮ ਬਣਿਆ, ਸੋ ਉਹ ਤਿੰਨਾਂ ਡੈਮਾਂ ਦੇ ਵਿੱਚ ਕਰੀਬ-ਕਰੀਬ ਪਾਣੀ ਜਿਹੜਾ ਵੱਧ ਰਿਹਾ ਜਾਂ ਉੱਥੇ ਹੀ ਖੜਾ। ਤੇ ਜਿਹੜਾ ਅੱਗੇ ਹਰੀਕੇ ਹੈਡਵਰਕਸ ਦੀ ਜੇਕਰ ਗੱਲ ਕਰਦੇ ਹਾਂ ਤੇ ਹਰੀਕੇ ਹੈਡਵਰਕਸ ਤੇ ਥੋੜਾ ਬੜਾ ਅਪ ਸਟ੍ਰੀਮਿੰਗ ਤੇ ਡਾਊਨ ਸਟ੍ਰੀਮਿੰਗ 'ਚ ਫਰਕ ਜ਼ਰੂਰ ਪਿਆ, ਲੇਕਿਨ ਫਿਰ ਜਿਹੜਾ ਬਾਈ ਜੀ ਹੁਣੀ ਦੱਸ ਰਿਹਾ ਕਿ ਥੋੜਾ ਬੜਾ ਪਾਣੀ ਫਿਰ ਉੱਪਰ ਜਾ ਰਿਹਾ ਹੈਗਾ। ਜੇਕਰ ਆਪਾਂ ਪੌਂਗ ਡੈਮ ਦੀ ਸਵੇਰੇ ਛੇ ਵਜੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਤੇਰਾਂ ਸੌ ਬਿਆਸੀ ਫੁੱਟ ਤੇ ਜਿਹੜਾ ਪੱਧਰ, ਜਿਹੜਾ ਇਹਦੇ 'ਚ ਪਾਣੀ ਆ ਰਿਹਾ ਪੌਂਗ ਡੈਮ ਦੇ ਵਿੱਚੋਂ ਅਠਾਸੀ ਹਜ਼ਾਰ ਕਿਊਸਕ ਤੇ ਅੱਗੇ ਜਿਹੜਾ ਨਿਕਾਸੀ ਹੋ ਰਹੀ ਹੈ ਉਹ ਉਨਾਹਠ ਹਜ਼ਾਰ ਕਿਊਸਕ ਜਿਹੜਾ ਆ ਰਿਹਾ ਹੈਗਾ। ਤੇ ਨਾਲ ਜਿਹੜਾ ਇਹ ਵੀ ਬੇਨਤੀ ਅਸੀਂ ਕਰਦੇ ਹਾਂ ਕਿ ਨਦੀਆਂ ਕਿਨਾਰਿਆਂ, ਡੈਮਾਂ ਤੇ ਜਿਹੜੇ ਬਣੇ ਆ, ਦਰਿਆ ਬਣੇ ਆ ਜਾਂ ਕੋਈ ਝੀਲਾਂ ਬਣੀਆਂ, ਉਹਨਾਂ ਦੇ ਨੇੜੇ ਨਾ ਜਾਇਆ ਜਾਵੇ। ਪ੍ਰਸ਼ਾਸਨ ਵੀ ਲਗਾਤਾਰ ਬੇਨਤੀ ਕਰ ਰਿਹਾ ਤੇ ਅਸੀਂ ਮੀਡੀਆ ਦੇ ਜ਼ਰੀਏ ਵੀ ਤੁਹਾਨੂੰ ਬੇਨਤੀ ਕਰਦੇ ਕਿ ਜਿਹੜਾ ਜਿੱਥੇ ਹੜ੍ਹ ਦੇ ਖਤਰੇ ਹੈਗੇ ਆ, ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਕਿਰਪਾ ਕਰਕੇ ਉਹਨਾਂ ਤੋਂ ਦੂਰ ਰਿਹਾ ਜਾਵੇ। ਸੋ ਅੱਗੇ ਜੇਕਰ ਪੌਂਗ ਡੈਮ ਦੀ ਆਪਾਂ ਗੱਲ ਕਰਦੇ ਹਾਂ, ਛੇ ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਤੀ, ਦਸ ਵਜੇ ਦੀ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ ਤੇ ਤੇਰਾਂ ਸੌ ਬਿਆਸੀ ਪੁਆਇੰਟ ਬੱਤੀ ਫੁੱਟ ਤੇ ਜਿਹੜਾ ਪਾਣੀ ਪਹੁੰਚ ਚੁੱਕਿਆ, ਦਸ ਵਜੇ ਦੀ ਗੱਲ ਕਰਦੇ ਹਾਂ ਅੱਜ। ਤੇ ਨਾਲ ਜਿਹੜਾ ਪਾਣੀ ਜਿਹੜਾ ਇਹਦੇ ਚ ਆ ਰਿਹਾ ਅਠਾਸੀ ਹਜ਼ਾਰ ਇੱਕ ਸੌ ਅਠਾਸੀ ਕਿਊਸਕ ਆ ਰਿਹਾ ਤੇ ਜਿਹੜਾ ਟਰਬਾਈਨਾਂ ਰਾਹੀਂ ਸਤਾਰਾਂ ਹਜ਼ਾਰ ਪੰਜ ਸੌ ਕਿਊਸਕ ਤੇ ਸਪਿਲਵੇ ਗੇਟਾਂ ਰਾਹੀਂ ਬਿਆਲੀ ਹਜ਼ਾਰ ਕਿਊਸਕ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ। ਦਸ ਵਜੇ ਦੀ ਰਿਪੋਰਟ ਹੈ ਅੱਜ। ਤੇ ਜਿਹੜਾ ਅੱਗੇ ਪਾਣੀ ਟੋਟਲ ਜਿਹੜਾ ਆਊਟਫਲੋ ਹੋ ਰਿਹਾ ਉਨਾਹਠ ਹਜ਼ਾਰ ਅੱਠ ਸੌ ਇਕੱਤੀ ਕਿਊਸਕ ਜਿਹੜਾ ਪਾਣੀ ਪੌਂਗ ਡੈਮ ਤੋਂ ਅੱਜ ਸਵੇਰੇ ਦਸ ਵਜੇ ਰਿਲੀਜ਼ ਹੋ ਰਿਹਾ। ਸੋ ਭਾਖੜਾ ਡੈਮ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਜਿਹੜਾ ਸਤਲੁਜ ਨਦੀ ਤੇ ਬਣਿਆ ਹੋਇਆ, ਜਿਹੜਾ ਕਿ ਤੁਸੀਂ ਹੁਣ ਦੇਖ ਸਕਦੇ ਅੱਗੇ ਜਿਹੜਾ ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਕਾਫੀ ਜਿਹੜਾ ਜ਼ਿਲ੍ਹਿਆਂ ਨੂੰ ਮਾਰ ਕਰਦਾ, ਕਰੀਬ ਤਿੰਨ ਦੋ ਤਿੰਨ ਜ਼ਿਲ੍ਹੇ ਜਿਹੜੇ ਵੱਡੇ ਜ਼ਿਲ੍ਹੇ ਆ ਉਹਨਾਂ ਨੂੰ ਪ੍ਰਭਾਵਿਤ ਕਰਦਾ ਸਤਲੁਜ ਦਰਿਆ। ਸੋ ਹਰੀਕੇ ਹੈਡ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਤੇ ਸੌਰੀ ਭਾਖੜਾ ਡੈਮ ਦੀ ਆਪਾਂ ਗੱਲ ਕਰ ਰਹੇ ਸੀ, ਜਿਹੜਾ ਇਹਦਾ ਕੁੱਲ ਪੱਧਰ ਹੈ ਸੋਲਾਂ ਸੌ ਅੱਸੀ ਫੁੱਟ ਤੇ ਆ ਤੇ ਨਾਲ ਜਿਹੜਾ ਪਾਣੀ ਮੌਜੂਦ ਹੈ ਸੋਲਾਂ ਸੌ ਤਰੇਹਠ ਪੁਆਇੰਟ ਚੌਂਤੀ ਫੁੱਟ ਤੇ ਆ। ਤੇ ਇਹ ਕਹਿ ਸਕਦੇ ਹਾਂ ਵੀ ਇਹ ਵੀ ਕਰੀਬ ਜਿਹੜਾ ਸੋਲਾਂ ਸੌ ਅੱਸੀ ਕੁੱਲ ਭੰਡਾਰ ਤੋਂ ਲੈ ਕੇ ਜੇਕਰ ਆਪਾਂ ਗੱਲ ਕਰਦੇ ਹਾਂ ਸਤਾਰਾਂ ਅਠਾਰਾਂ ਫੁੱਟ ਜਿਹੜਾ ਨੀਵਾਂ ਹੈਗਾ, ਇਹ ਕਹਿ ਸਕਦੇ ਹਾਂ ਵੀ ਇਹ ਵੀ ਕਰੀਬ ਕਰੀਬ ਭਰ ਚੁੱਕਾ। ਤੇ ਨਾਲ ਆਪਾਂ ਇਹ ਗੱਲ ਕਰੀਏ ਤਾਂ ਇਹਦੇ 'ਚ ਜਿਹੜਾ ਪਾਣੀ ਆ ਰਿਹਾ ਸੱਤਰ ਹਜ਼ਾਰ ਨੜਿਨਵੇਂ ਕਿਊਸਕ ਪਾਣੀ ਆ ਰਿਹਾ ਤੇ ਸਤਾਈ ਹਜ਼ਾਰ ਨੌ ਸੌ ਪਾਣੀ ਜਿਹੜਾ ਕਿਊਸਕ ਅੱਗੇ ਛੱਡਿਆ ਜਾ ਰਿਹਾ। ਲੰਘੇ ਚੌਵੀ ਘੰਟਿਆਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਕਰੀਬ ਦੋ ਪੁਆਇੰਟ ਸਤਾਰਾਂ ਫੁੱਟ ਜਿਹੜਾ ਇਹਦੇ 'ਚ ਪਾਣੀ ਭਾਖੜਾ ਡੈਮ 'ਚ ਵਧਿਆ। ਤੇ ਹਰ ਜੇਕਰ ਹਰੀਕੇ ਹੈਡਵਰਕਸ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਜਿਹੜਾ ਅੱਜ ਸਵੇਰੇ ਛੇ ਵਜੇ ਦੀ ਰਿਪੋਰਟ ਪਚਾਨਵੇਂ ਹਜ਼ਾਰ ਕਿਊਸਕ ਪਹੁੰਚ ਰਿਹਾ ਪਾਣੀ ਹਰੀਕੇ ਹੈਡਵਰਕਸ ਤੇ, ਤੇ ਤਿਹੱਤਰ ਹਜ਼ਾਰ ਕਿਊਸਕ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਸਤਲੁਜ ਦਰਿਆ ਤੇ ਹਰੀਕੇ ਹੈਡਵਰਕਸ ਤੋਂ ਅੱਗੇ। ਜੇਕਰ ਹੁਣ ਦੁਪਹਿਰ ਦੀ ਗੱਲ ਕਰਦੇ ਹਾਂ ਤਾਂ ਦੁਪਹਿਰੇ ਪਚਾਨਵੇਂ ਹਜ਼ਾਰ ਤਿੰਨ ਸੌ ਅਠਾਨਵੇਂ ਕਿਊਸਕ ਪਾਣੀ ਪਹੁੰਚ ਰਿਹਾ ਤੇ ਤਿਹੱਤਰ ਹਜ਼ਾਰ ਤਿੰਨ ਸੌ ਉਨਾਸੀ ਕਿਊਸਕ ਜਿਹੜਾ ਪਾਣੀ ਦੁਪਹਿਰੇ ਦੋ ਵਜੇ ਦੀ ਰਿਪੋਰਟ ਹੈ। ਇਸ ਦੇ ਮੁਤਾਬਕ ਜੇ ਆਪਾਂ ਕਹਿ ਸਕਦੇ ਹਾਂ ਥੋੜਾ ਬਾਲਾ ਪਾਣੀ ਸਵੇਰ ਨੂੰ ਹੁਣ ਤੱਕ ਵਧਿਆ। ਸੋ ਇਹ ਅਸੀਂ ਲਾਈਵ ਰਿਪੋਰਟ ਤੇ ਇੱਕ ਵਾਰੀ ਤੁਹਾਨੂੰ ਲੋਕੇਸ਼ਨ ਚੰਗੀ ਤਰ੍ਹਾਂ ਦੱਸ ਦੇਣਾ ਕਿ ਅਸੀਂ ਹਰੀਕੇ ਹੈਡਵਰਕਸ ਤੋਂ ਕਰੀਬ ਪੰਦਰਾਂ ਅਠਾਰਾਂ ਕਿਲੋਮੀਟਰ ਅੱਗੇ ਖੜੇ ਹਾਂ। ਤੇ ਦੂਸਰੀ ਸਾਈਡ ਤੇ ਇੱਥੇ ਗੱਲ ਕਰੀਏ ਸਾਹਮਣੇ ਜਿਹੜੇ ਪਿੰਡ ਹੈਗੇ ਆ ਫੱਤੇਵਾਲਾ, ਆਲੇਵਾਲਾ, ਨੇੜੇ ਜਿਹੜਾ ਕੁਤਬਦੀਨ ਵਾਲਾ, ਬਨਾਲਾ ਤੇ ਨਾਲ ਜਿਹੜਾ ਅਗਲੀ ਸਾਈਡ ਤੇ ਬਿਲਕੁਲ ਜਿਹੜੇ ਫਰੰਟ ਤੇ ਬੈਕ ਸਾਈਡ ਤੇ ਪਿੰਡ ਹੈ ਵੱਡੇ ਸਭਰਾ। ਸੋ ਇਹ ਲਾਈਵ ਰਿਪੋਰਟ ਸੀ ਅੱਜ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।